ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਆਪਾਂ ਹੁਣ ਲੱਗ ਪਏ ਆਂ ਕਰਨ ਕੱਦੂ, ਜਿਹੜਾ ਆਪਣਾ ਵਾਹਣ ਰਹਿੰਦਾ ਸੀ, ਆਪਾਂ ਤੁਹਾਨੂੰ ਦੱਸਿਆ ਸੀ। ਤੇ ਜਦੋਂ ਆਪਾਂ ਇਹ ਕੱਦੂ ਕਰਤਾ ਅੱਜ, ਤੇ ਆਪਣਾ ਕੱਦੂ ਦਾ ਕੰਮ ਨਿਬੜ ਜੂਗਾ। ਤੇ ਉਦੋਂ ਬਾਅਦ ਇਹਦੇ 'ਚ ਜਦੋਂ ਲਾਵੇ ਮਿਲ ਗਏ, ਝੋਨਾ ਲਾ ਦਾਂਗੇ। ਤੇ ਆਪਾਂ ਤੁਹਾਨੂੰ ਵਿਖਾਉਂਦੇ ਆ, ਬਾਕੀ ਦੱਸਦੇ ਆ ਕੀ ਅੱਜ ਦਾ। ਅੱਜ ਤਾਂ ਜਮਾਂ ਹੀ ਮੀਂਹ ਵੀ ਬਣ ਕੇ ਆਇਆ ਤੇ ਕੀਤਾ ਵੀ ਕੁਛ ਨਹੀਂ, ਝਟਕਾ ਛੰਭਾ ਜਿਹਾ ਕੀਤਾ। ਤੇ ਲਾਈਟ ਵੀ 1.5 ਘੰਟਾ ਲੇਟ ਆਈ, ਉਹ ਆਪਾਂ ਸਾਰਾ ਕੁਝ ਤੁਹਾਨੂੰ ਦੱਸਦੇ ਆ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚਲੋ ਆਓ ਆਪਾਂ ਤੁਹਾਨੂੰ ਵਿਖਾਉਂਦੇ ਆ ਪਾਣੀ ਛੱਡਿਆ। ਆਹ ਦੇਖੋ, ਆਹ ਆਪਾਂ ਪਾਣੀ ਛੱਡਿਆ, ਦੋ ਕਿਆਰੇ ਹੈ ਤੇ ਆਹ ਕਿਆਰਾ ਲੱਗਣ ਵਾਲਾ ਹੀ ਆ ਬਸ, ਤੇ ਆਪਾਂ ਉਹਦੇ ਹੀ ਛੱਡ ਦੇਣਾ ਦੂਜੇ 'ਚ। ਤੇ ਅੱਜ ਦਾ ਆਪਾਂ ਤੁਹਾਨੂੰ ਦੱਸਦੇ ਹਾਂ ਕੰਮ। ਅੱਜ ਲਾਈਟ ਆਉਣੀ ਸੀ 11 ਵਜੇ, 11 ਵਜੇ ਲਾਈਟ ਆਉਣੀ ਸੀ। ਆਹ ਆਪਾਂ ਮੰਜਾ ਡਾਹਿਆ ਅੱਜ ਰਾਤ ਨੂੰ, ਦਿਨ ਛਿਪਣ ਵਾਲਾ ਹੈ, ਵਾਰੀ ਵੀ ਆਪਣੀ ਚੱਲੀ ਜਾਂਦੀ ਹੁਣ। ਤੇ 11 ਵਜੇ ਲਾਈਟ ਆਉਣੀ ਸੀ, ਲਾਈਟ ਵਾਲੇ ਨੇ ਛੱਡੀ 1.5 ਘੰਟਾ ਲੇਟ। ਪਤਾ ਨਹੀਂ ਕੀ ਗੱਲ, ਕਿਉਂ ਮਾਰੀ ਆਉਂਦੇ ਇੰਨੀ ਲਾਈਟ ਇਹ। ਤੇ ਫੇਰ ਬਈ ਪਾਵਰ ਕੱਟ ਬਹੁਤ ਆਉਂਦੇ ਆ। ਤੁਸੀਂ ਵੀ ਦੱਸਿਓ ਜਿਨ੍ਹਾਂ ਨੇ ਵੀਡੀਓ ਵੇਖੀ ਵੀ ਤੁਹਾਡੇ ਵੀ ਪਾਵਰ ਕੱਟ ਆਉਂਦੇ ਆ ਕਿ ਸਾਡੇ ਹੀ ਪਾਵਰ ਕੱਟ ਆਈ ਜਾਂਦੇ? ਪਾਵਰ ਕੱਟ ਕਾਹਦੇ ਆ ਫਿਰ 4-4 ਘੰਟਿਆਂ ਦੇ? ਫਿਰ ਕਹਿੰਦੇ ਪਾਵਰ ਕੱਟ ਵਾਲੀ ਪੂਰੀ ਨਹੀਂ ਹੋਣੀ ਲਾਈਟ। ਤੇ ਇਹ ਹਾਲਾਤ ਹੋਏ ਪਏ ਆ। ਆਹ ਹੁਣ ਕੱਸੀ ਦਾ ਪਾਣੀ ਹੈ ਵਿੱਚ, ਵਿੱਚ ਦੋ ਮੋਟਰਾਂ, ਦੋ ਮੂੰਹ ਆ, ਉਹ ਵੇਖੋ, ਇੱਕ ਉਹ ਤੇ ਇੱਕ ਆਹ, ਜਿਹਦੇ ਕਰਕੇ ਪਾਣੀ ਹੁਣ ਮਾੜਾ ਜਿਹਾ ਰਿੜ੍ਹਿਆ। ਨਹੀਂ ਤਾਂ ਨਿਆਂ ਨਹੀਂ ਦਿੰਦਾ ਸੀ, ਅੜਿਆ ਖੜ੍ਹਾ ਸੀ ਕੰਮ। ਤੇ ਆਹ 10 ਕੁ ਮਿੰਟਾਂ ਤੱਕ ਲੱਗਣ ਵਾਲਾ ਹੈ ਤੇ ਮੁੜ ਕੇ ਆਪਾਂ ਇਹਦੇ ਹੀ ਛੱਡਾਂਗੇ। ਇਹਨੂੰ ਅੱਜ ਰਾਤ ਨੂੰ ਕਰਾਂਗੇ ਕੱਦੂ, ਕਿਉਂ ਕਰਨਾ ਪੈਣਾ ਫਿਰ, ਹੋਰ ਦਿਨੇ ਤਾਂ ਲਾਈਟ ਨਹੀਂ ਆਉਂਦੀ ਚੱਜ ਨਾਲ, ਤੇ ਇੰਨਾ ਪਾਣੀ ਵੀ ਹੈ ਨਹੀਂ ਆਪਣੇ ਕੋਲੇ ਵੀ ਜਿਹੜਾ ਆਪਾਂ ਕਹਿ ਦਈਏ ਵੀ ਸਵੇਰੇ ਦਿਨੇ ਛੱਡ ਕੇ ਕਰ ਲਾਂਗੇ। ਤੇ ਆਪਾਂ ਨੂੰ ਇਹ ਕਰਨਾ ਹੀ ਪੈਣਾ ਰਾਤ ਨੂੰ। ਤੇ ਇਦੋਂ ਪਹਿਲਾਂ ਆਪਾਂ ਜਿੰਨਾ ਵੀ ਕੱਦੂ ਕੀਤਾ, ਆਪਾਂ ਦਿਨੇ ਕੀਤਾ ਸੀ ਵਾਹ ਲੱਗਦੀ, ਤੇ ਪਰ ਹੁਣ ਆਪਾਂ ਨੂੰ ਰਾਤ ਨੂੰ ਕਰਨਾ ਪਊਗਾ। ਚਲੋ ਕੋਈ ਨਹੀਂ, ਅੱਗੇ ਵੀ ਆਪਾਂ ਰਾਤ ਨੂੰ ਕੱਦੂ ਕਰਦੇ ਹੁੰਦੇ ਸੀ। ਚਲੋ ਅੱਗੇ ਵਿਖਾਵਾਂਗੇ ਆਪਾਂ ਤੁਹਾਨੂੰ ਕੀ ਕੁਛ ਕੀਤਾ।
ਆ ਜੀ ਆਪਾਂ ਕੀਤਾ ਕੱਦੂ, ਰਾਤ ਨੂੰ ਕੱਦੂ ਕਰਦੇ ਸੀ ਤੇ ਵੀਡੀਓ ਬਣਾਈ ਆ। ਤੇ ਰਾਤ ਦੇ ਵੱਜੇ ਹੋਣਗੇ 10 ਕੁ, ਉਦੋਂ ਆਪਾਂ ਕੱਦੂ ਕਰਦੇ ਸੀ। ਰਾਤ ਨੂੰ ਕੱਦੂ ਕਰਨਾ ਔਖਾ ਤਾਂ ਬਹੁਤ ਆ, ਪਰ ਕੀ ਕੀਤਾ ਜਾਏ, ਕਰਨਾ ਪੈਂਦਾ। ਜਦੋਂ ਐਂ ਲਾਈਟ ਥੋੜ੍ਹਾ ਜਿਹਾ ਇੱਕ ਤਾਂ ਜ਼ਿਆਦਾ ਮਾਰੀ ਆਉਂਦੇ ਆ, ਬਾਕੀ ਰੱਬ ਨੇ ਮੀਂਹ ਨਹੀਂ ਪਾਇਆ ਤੇ ਤਾਂ ਕਰਕੇ ਫਿਰ ਜਦੋਂ ਭਰ ਜਾਂਦਾ ਵਾਹਣ ਉਦੋਂ ਹੀ ਕਰਨਾ ਪੈਂਦਾ। ਨਹੀਂ ਅੱਗੇ ਪਹਿਲਾਂ ਤਾਂ ਐਂ ਹੁੰਦਾ ਸੀ, ਜਦੋਂ ਲਾਈਟ ਵਾਧੂ ਆਉਂਦੀ ਜਾਂ ਮੀਂਹ ਮੂੰਹ ਪੈ ਜਾਂਦਾ ਸੀ, ਵੀ ਰਾਤ ਨੂੰ ਮੋਟਰ ਛੱਡ ਦੇਣੀ ਤੇ ਤੜਕੇ ਜਾ ਕੇ ਕੱਦੂ ਕਰ ਲੈਣਾ, ਦਿਨੇ ਦਿਨੇ ਕੱਦੂ ਕਰਦੇ ਸੀ। ਆਹ ਆਪਾਂ ਨੂੰ ਰਾਤ ਨੂੰ ਕਰਨਾ ਪਿਆ, ਸਵਾ ਕਿੱਲਾ ਵਾਹਣ ਸੀ ਇਹ, ਤੇ ਬਾਕੀ ਤਾਂ ਦਿਨੇ ਦਿਨੇ ਹੋ ਗਿਆ ਸੀ। ਤੇ ਔਖਾ ਬਹੁਤ ਆ, ਪਰ ਇੱਕ ਤਾਂ ਰਾਤ ਨੂੰ ਤਾ ਹੋ ਜਾਂਦਾ, ਗਰਮੀ ਬਹੁਤ ਹੁੰਦੀ ਹੈ, ਤੇ ਇੱਕ ਮੱਛਰ ਮੁੱਛਰ ਵੀ ਬਹੁਤ ਆ ਹੁਣ। ਉੱਧਰੋਂ ਤਾਂ ਹਵਾ ਨਹੀਂ ਚੱਲਦੀ ਸੀ ਤੇ ਉੱਧਰੋਂ ਮੱਛਰ ਸੀ। ਤੇ ਚਲੋ ਕੰਮ ਆਪਣਾ ਨਿਬੜ ਗਿਆ। ਹੁਣ ਆਪਣਾ ਰਹਿ ਗਿਆ 1.5 ਕਨਾਲ ਥਾਂ ਜਿੱਥੇ ਆਪਣੀ ਪਨੀਰੀ ਬੀਜੀ ਹੁੰਦੀ ਹੈ ਜਾਂ ਜਿੱਥੇ ਸਬਜ਼ੀ ਉੱਥੇ ਨਾਲ ਜਿਹੜੀ ਜਗ੍ਹਾ ਖਾਲੀ ਪਈ ਆ, ਤੇ ਉਹ ਆਪਾਂ ਕਰਨੀ ਆ ਕੱਦੂ। ਤੇ ਉਹ ਰਹਿ ਗਈ, ਉਹ ਕਿਸੇ ਦਿਨ ਦਿਨੇ ਕਰਾਂਗੇ, ਕਿਉਂਕਿ ਉਹਦੇ 'ਚ ਮੋੜ ਘੋੜ ਜੇ ਬਹੁਤ ਹੈ। ਉਹਦੇ ਵਿੱਚ ਆਏਂ ਆ, ਵਿੱਚੇ ਸਬਜ਼ੀ ਆ, ਵਿੱਚੇ ਪਨੀਰੀ ਆਸੇ ਪਾਸੇ, ਫਿਰ ਲੋਟ ਨਹੀਂ ਆਉਂਦਾ ਰਾਤ ਨੂੰ, ਤੇ ਉਹ ਦਿਨੇ ਕਰਾਂਗੇ। ਤੇ ਚਲੋ ਵੇਖੋ ਤੁਸੀਂ ਵੀਡੀਓ।
ਇੱਧਰੋਂ ਬੋਚੀਏ ਬਈ ਹੋਵੇ। ਆਹ ਕੀਤਾ ਜੀ ਆਪਾਂ ਰਾਤ ਕੱਦੂ। ਵਾਹਣ ਤਾਂ ਸਵਾ ਕਿੱਲਾ ਹੈ ਤੇ ਪਰਾਰ ਤਾਂ ਓਡਾ ਹੀ ਬਣ ਜਾਂਦਾ। ਭਲਾ ਤਾਂ ਆਪਾਂ ਕਿੱਲਾ ਕਰੀਏ ਤੇ ਭਲਾ ਪੰਜ ਕਰੀਏ।
ਹੋਰ ਤਾਂ ਨਹੀਂ ਉਹ ਕਰਨਾ ਇਹਦੇ ਨਾਲ ਕਹੀ ਨਾ।
ਹੈਂ? ਨਹੀਂ ਨਹੀਂ, ਹੋਰ ਨਹੀਂ ਕੋਈ ਕਰਨਾ ਹੁਣ। ਤੇ ਆਹ ਵੱਟ ਬੋਚੀ ਹੁਣ।
ਚੱਲ ਉੱਧਰ।
ਹੈਂ? ਚੱਲੀਏ ਲੈ ਕੇ ਉਹ ਮੰਜਾ। ਚੱਲ।
ਕਹੀ ਵੀ ਜਾਣੀ ਇੱਧਰ ਨੂੰ।
ਕਹੀ ਤਾਂ ਇੱਥੇ ਰੱਖ ਦਿਆਂਗੇ ਮੈਂ ਤਾਂ ਨਾ, ਕਿ ਨਹੀਂ? ਚੱਲ। ਲਾਈਟ ਬਈ, ਲਾਈਟ ਬਹੁਤ ਤੰਗ ਕਰਦੀ ਆ। ਆਪਾਂ ਲਾਈਟ ਦੀ ਗੱਲ ਕਰਨੀ ਸੀ ਤੇ ਲਾਈਟ ਦਾ ਨਾ ਬੰਦ ਕਰਕੇ ਝੋਨੇ ਲੱਗਣ ਵਾਲੀ ਗੱਲ ਸੱਚੀ ਆ ਵੀ ਬੰਦ ਹੀ ਆ, ਜਦੋਂ ਪਾਣੀ ਤਾਂ ਆਉਂਦਾ ਨਹੀਂ, ਲਾਈਟ ਤਾਂ ਆਉਂਦੀ ਨਹੀਂ ਤੇ ਪਾਣੀ ਨਹੀਂ ਆਉਂਦਾ ਵਾਹਣ 'ਚ, ਤੇ ਫਿਰ ਜਿਹੜਾ ਕੱਦੂ ਕੀਤਾ ਹੁੰਦਾ ਸੁੱਕੇ 'ਚ ਹੀ ਨੱਪੀ ਆਉਂਦੇ ਆ ਬੰਦ ਪਈਆਂ ਮੋਟਰਾਂ ਤੋਂ। ਤੇ ਪਰ ਨਜ਼ਾਰਾ ਲਿਆਤਾ ਸੀ ਐਤਕੀ ਤਾਂ ਪਤਾ ਨਹੀਂ ਕੀ ਗੱਲ। ਕਿੱਥੇ ਰੱਖੇਗਾ?